ਚਲ ਅੱਜ ਕਰਤਾ ਆਪਾਂ ਬਲੌਗ ਸਟਾਰਟ। ਟਾਈਮ ਦਾ ਬਈ ਬਹੁਤ ਹੋ ਗਿਆ, ਟਾਈਮ 10 ਵੱਜ ਗਏ ਆ, 10 ਵਜੇ ਅੱਜ ਲੇਟ ਹੋ ਗਏ। ਹੋਰ ਸੁਣਾਓ ਤੁਸੀਂ ਕਿੱਦਾਂ? ਹਾਂ, ਦੇਖ ਸਕਦੇ ਆ ਬਈ ਧੁੱਪ ਦੇਖੋ ਕਿੰਨੀ ਆ, ਧੁੱਪ ਬੜੀ ਪੈ ਰਹੀ ਆ। ਆਹ ਸਮਾਨ ਸਮੂਨ ਚੱਕਣਾ ਸਾਰਾ, ਵਿਚਾਰੇ ਲੱਗੇ ਹੋਏ ਆ ਮੁੰਡੇ, ਇਹਨਾਂ ਨਾਲੇ ਪਾਉਣਾ ਆ, ਭਰੂਗੇ ਬਾਕਸ, ਫਿਰ ਆਪਾਂ ਲੈ ਕੇ ਜਾਣਾ ਆ। ਲੱਗੇ ਮਿਹਨਤ ਕਰਦੇ। ਇਹ ਸਾਰਾ ਕੁਵੈਤੀ ਦਾ ਮਜਰਾ, ਆਹ ਸਮਾਨ ਸਾਰਾ ਰੱਖਿਆ ਕੰਪਨੀ ਦਾ, ਆਹ ਜਿੰਨਾ ਵੀ ਸਮਾਨ ਸਾਰਾ ਕੰਪਨੀ ਦਾ ਰੱਖਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਟਾਵਰ ਟੂਵਰ ਬਣਦੇ ਜਿਹੜੇ ਇਹਨਾਂ ਲੈਣ ਦਾ, ਉਹਦਾ ਸਮਾਨ ਆ ਇਹ ਕੰਪਨੀ। ਜਿੰਨਾ ਵੀ ਉਹ ਡਰਮ ਪਏ ਆ ਨਾ ਪਏ ਖੜੇ ਆ ਵਿਚਾਰੇ, ਸਮਾਨ ਲੋਡ ਕਰਨਗੇ ਫਿਰ ਜਾਂਦੇ ਆ। ਹੋਰ ਕਲਿੱਪ ਦਾ ਵੀ ਬਸ ਓਕੇ।
डंपर लोड करेंगे।
ਕੌਣ ਸਾ?
उधर से।
ਚੱਲ ਲੈ ਕੇ ਆ। ਨਵਾਂ ਆਪਰੇਟਰ ਚਲਾ ਵੀ ਲਓ ਆਪਰੇਟਰ, ਬੇਇੱਜ਼ਤੀ ਨਾ ਕਰਾ ਦੀ। ਲੈ ਦੇਖ ਲੈਂਦੇ ਆ ਕੀ ਕਰਦਾ ਕਿਹੜਾ ਇਹਦਾ। ਓ ਸਹੀ ਹੈ, जाने दे जाने दे, बस सही है, आराम से लेके आना, ये गिर जाएगा। ਮੈਂ ਚੱਲ ਯਾਰ ਬੰਦੇ ਲੇਬਰ ਵਾਲੇ ਹੱਥ ਹੁੱਥ ਮਾੜੇ ਮੋਟੇ ਸਿੱਧੇ ਕਰ ਲੈਣਗੇ, ਕਿਤੇ ਕੰਮ ਆਜੂ ਉਹਨਾਂ ਦੇ ਵੀ, ਨਹੀਂ ਤਾਂ ਭਾਰ ਢੋਣ ਵਾਲੇ ਕੰਮ ਕਰੀ ਜਾਣਗੇ। ਖਜੂਰਾਂ ਲੱਗੀਆਂ ਬਈ, ਦੇਖੋ ਤੁਹਾਨੂੰ ਖਜੂਰਾਂ ਵੀ ਦਿਖਾ ਦਿੰਦੇ ਹਾਂ ਆਪਾਂ ਅੱਜ। ਖਜੂਰਾਂ ਚੈੱਕ ਕਰੋ ਕਿਵੇਂ ਲੱਗੀਆਂ, ਭਰਿਆ ਪਿਆ, ਕਿੱਦਣ ਲੈ ਕੇ ਜਾਵਾਂਗੇ ਕੱਢ ਕੇ। ਆਹ ਸਾਰਾ ਖਜੂਰਾਂ ਨਾਲ ਭਰਿਆ ਹੋਇਆ ਵਿੱਚੋਂ ਇਹਦੇ, ਬਹੁਤ ਖਜੂਰਾਂ ਆ ਬਈ। ਕੁਵੈਤੀ ਦਾ ਮੰਦਕਾ ਜਿਹਾ ਆਇਆ ਸਾਰਾ, ਦੇਖ ਸਕਦੇ ਤੁਸੀਂ। ਇਹਦੇ ਅੰਦਰ ਬਾਈ ਸਵਿਮਿੰਗ ਪੂਲ ਵਗੈਰਾ ਸਾਰਾ ਕੁਛ ਇਹਦੇ ਅੰਦਰ ਹੀ ਬਣਾਇਆ ਆ ਇਹਨਾਂ ਨੇ, ਇਹਨਾਂ ਦੀ ਰਹਿਣ ਦੇ। ਉਹ ਖਜੂਰਾਂ ਦੇਖੋ ਕੱਚੀਆਂ ਲੱਗੀਆਂ ਉੱਤੇ। ਆਹ ਸਾਰਾ ਸਮਾਨ ਆ ਟਾਵਰ ਦਾ ਤੇ ਦੇਖ ਸਕਦੇ ਤੁਸੀਂ, ਆਹ ਸਾਰਾ ਸਮਾਨ ਟਾਵਰ ਦਾ ਹੀ ਆ। ਇਹ ਖੇਤੀਬਾੜੀ ਵਾਲਾ ਕੁਵੈਤੀਆਂ ਦਾ ਸਾਰਾ ਹੋਈ ਆ, ਹੋਰ ਤਾਂ ਕੁਛ ਨਹੀਂ ਹੈਗਾ। ਆਹ ਸਮਾਨ ਸਮੂਨ ਇੱਦਾਂ ਦਾ ਪਿਆ। ਵੀਜ਼ਾ ਬਈ ਕੰਪਨੀਆਂ ਦਿੰਦੀਆਂ ਆ, ਆਪਾਂ ਡਿਮਾਂਡ ਪਾਇਆ ਕਰਾਂਗੇ। ਕਮੈਂਟ ਬਾਕਸ ਕਮੈਂਟ ਕਰਿਆ ਕਰੋ, ਜੇ ਤਾਂ ਫੇਰ ਤਾਂ ਬਈ ਦੇਖ ਕੇ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਗਾਂਹ ਤੋਂ ਗਾਂਹ ਵੀਡੀਓ ਭੇਜੋ। ਆਪਾਂ ਫਿਰ ਨਾ ਕਿੱਦਾਂ ਡਿਮਾਂਡ ਡਮੂੰਡਾਂ ਦੀ, ਜਿੱਦਾਂ ਗਲਫ ਦੀ ਇੱਧਰ ਦੀ ਕੋਈ ਵੀ ਆਉਂਦੀਆਂ ਰਹਿੰਦੀਆਂ ਆਪਣੇ ਕੋਲ, ਕਿਸੇ ਵੀ ਭਰਾ ਨੂੰ ਕਿ ਆਪਾਂ ਸਿੱਧਾ ਡਾਇਰੈਕਟ ਨੰਬਰ ਦੇ ਦਿਆ ਕਰਾਂਗੇ, ਆਪਾਂ ਆਪਣੇ ਪੇਜ 'ਤੇ ਪਾਇਆ ਕਰਾਂਗੇ, ਹੈ ਨਾ, ਪੋਸਟ ਕਰ ਦਿਆ ਕਰਾਂਗੇ। ਤੁਸੀਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਚੈਨਲ ਦੇਖਦੇ ਨਾ ਉੱਤੇ ਲਿਖਿਆ ਆਉਂਦਾ ਹੁੰਦਾ ਸਬਸਕ੍ਰਾਈਬ, ਉਹਨੂੰ ਦੱਬ ਕੇ ਇੱਕ ਘੰਟੀ ਦਾ ਬੈਲ ਆਈਕਨ ਦੱਬ ਲਿਆ ਕਰੋ, ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂਗਾ। एक ही लेके जाना है? एक ही हो गया, चले। ਚਲੋ ਚੱਲਦੇ ਆਂ। ਸਵਾਰੀਆਂ ਲੱਦੀਆਂ ਆ। ਇਹ ਨਵਾਂ ਆਪਰੇਟਰ ਬਣਾਇਆ, ਇਹ ਨਵਾਂ ਆਪਰੇਟਰ ਬੰਦਾ। ਸੇਵਕਾ ਕੰਮ ਖਤਰੇ ਵਾਲਾ ਹੀ ਏ। ਬੰਦੇ ਤੋਂ ਲੈ ਕੇ ਆਂਦਾ ਇੱਧਰਲੀ ਸਾਈਡ, ਇੱਥੇ ਸਮਾਨ ਵਿਚਾਰੇ ਰੱਖਦੇ ਆ, ਇੱਥੋਂ ਲੋਡ ਕਰਦੇ ਆ ਇਹ। ਹੁਣ ਚੱਕ ਕੇ ਪਾਉਣਗੇ। ਇਹਨਾਂ ਦੀ ਤਨਖਾਹ ਬਈ 120 ਕੁ ਦਿਨਾਰ ਆ, ਇੰਡੀਆ ਦਾ ਵੀ ਲਗਭਗ 30-35 ਹਜ਼ਾਰ ਰੁਪਈਆ ਬਣ ਜਾਂਦਾ ਆ। ਆਹ ਅੰਦਰ ਰੱਖਿਆ ਕੁਝ ਸਮਾਨ ਆ, ਰੱਖੂਗੇ ਇੱਥੋਂ, ਇਹਦੇ ਵਿੱਚ ਸ਼ਿਫਟ ਕਰਨਗੇ ਸਮਾਨ। ਇਹਨੂੰ ਫਿਰ ਉੱਧਰ ਖੜ੍ਹਾ ਕਰਕੇ ਆਉਣਾ ਪੈਣਾ। ਇੱਥੇ ਹੀ ਰਹਿੰਦੇ ਆ। ਕੰਪਨੀ ਦੇ ਵੀਜ਼ੇ ਦੇ ਵੀ ਤੁਹਾਨੂੰ ਦੱਸਾਂਗੇ ਵੀ ਕੀ ਹਿਸਾਬ ਕਿਤਾਬ ਆ, ਕੀ ਚੱਲਦਾ ਕੀ ਨਹੀਂ। ਗਲਫ ਦੀਆਂ ਆਪਾਂ ਕੋਲ ਇੱਥੇ ਤੇ ਇੱਥੇ ਵੀ ਜਿਹੜੇ ਭਾਜੀ ਕੁਵੈਤ ਦੇ ਵਿੱਚ ਆਪਾਂ ਉਹਨਾਂ ਦੀ ਡਿਮਾਂਡ ਵੀ ਆਉਂਦੀ, ਕੋਈ ਡਰਾਈਵਰ ਹੋਵੇ, ਕਿਸੇ ਨੂੰ ਕਿਸੇ ਵਿੱਚ ਡਰਾਈਵਰ ਰਹਿਣਾ ਕੰਪਨੀ 'ਚ ਜਾਂ ਵੀਜ਼ਾ ਟਰਾਂਸਫਰ ਕਰਨਾ ਜਾਂ ਕੁਛ ਵੀ ਕਿੱਦਾਂ ਵੀ, ਉਹਦੇ ਉੱਤੇ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ, ਤੁਹਾਨੂੰ ਪਾਇਆ ਕਰਾਂਗੇ ਸ਼ਾਰਟ ਵੀਡੀਓ ਕੰਪਨੀ ਦਾ ਆਪਾਂ ਫੋਟੋ ਲਾ ਕੇ। ਆਪਣੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਫਿਰ ਇਹ ਤੁਹਾਨੂੰ ਪਤਾ ਲੱਗਣਾ ਬਾਈ। ਜੇ ਤੁਸੀਂ ਸਾਨੂੰ ਸਪੋਰਟ ਕਰੋਗੇ ਤਾਂ ਹੀ ਆਪਾਂ ਵੀਡੀਓ ਪਾਇਆ ਕਰਾਂਗੇ ਵੱਧ ਤੋਂ ਵੱਧ, ਠੀਕ ਹੈ ਨਾ? ਤੇ ਸਾਨੂੰ ਵੀ ਵੀਡੀਓ ਪਾਉਣ ਦੇ ਵਿੱਚ ਕੋਈ ਨਾ ਮਜ਼ਾ ਆਏਗਾ ਵੀ ਕੋਈ ਆਪਣੇ ਦਾ ਭਲਾ ਹੋ ਰਿਹਾ ਜਾਂ ਦੇਖਦੇ ਆ ਨਾ। ਵੀਡੀਓ ਦੇਖ ਕੇ ਭਰਾ ਸਕਿਪ ਨਾ ਕਰਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ, ਠੀਕ ਹੈ ਨਾ? ਆਪਾਂ ਤੁਹਾਨੂੰ ਕੋਈ ਨਾ ਕੋਈ ਚੀਜ਼ ਦੱਸਾਂਗੇ ਜ਼ਰੂਰ, ਹੈ ਨਾ? ਜੇ ਕੋਈ ਭਰਾ ਆਪਣਾ ਆਉਣਾ ਚਾਹੁੰਦਾ ਆ, ਹੈ ਨਾ, ਤੇ ਉਹ ਭਰਾ ਵੀ ਕਮੈਂਟ ਬਾਕਸ 'ਚ ਕਮੈਂਟ ਕਰੋ, ਉਹਨੂੰ ਵੀ ਆਪਾਂ ਕੋਈ ਨਾ ਕੋਈ ਡਿਮਾਂਡ ਉਹਨੂੰ ਦੱਸਾਂਗੇ। ਪਰਸਨਲੀ ਨੰਬਰ 'ਤੇ ਆਪਾਂ ਨੂੰ ਵੀ, ਆਪਾਂ ਤੁਹਾਨੂੰ ਇੱਕ ਨੰਬਰ ਦਿਆਂਗੇ, ਉਹਦੇ ਉੱਤੇ ਤੁਸੀਂ ਸਾਨੂੰ ਮੈਸੇਜ ਕਰ ਲਿਆ ਕਰੋ। ਓਕੇ, ਧੰਨਵਾਦ ਭਰਾ ਮੇਰੇ ਦਾ।